ਜੀ, ਠੀਕ ਹੈ ਜੀ।
ਦੱਸਿਓ ਅੱਜ ਦਾ ਪ੍ਰੋਗਰਾਮ।
ਜੀ, ਅੱਜ ਫਰੈਂਕਫਿਨ ਦਾ ਸਾਲਾਨਾ ਅਸੀਂ ਪ੍ਰੋਗਰਾਮ ਕਰ ਰਹੇ ਹੈਗੇ ਹਾਂ। ਇਹਦੇ 'ਚ ਅੰਮ੍ਰਿਤਸਰ ਦੇ ਜਿਹੜੇ ਬੱਚਿਆਂ ਦੀ ਬਹੁਤ ਜ਼ਬਰਦਸਤ ਪਲੇਸਮੈਂਟ ਹੋਈ ਹੈਗੀ ਹੈ। ਤੋਂ ਪਿਛਲੇ ਇੱਕ ਸਾਲ ਵਿੱਚ ਅੰਮ੍ਰਿਤਸਰ ਦੇ ਬੱਚਿਆਂ ਦਾ ਜਿਹੜਾ ਇੰਡੀਗੋ ਏਅਰਲਾਈਨਸ ਹੋ ਗਿਆ, ਏਅਰ ਇੰਡੀਆ ਹੋ ਗਿਆ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ, T three airport ਹੋ ਗਿਆ, ਰੈਡੀਸਨ, ਹਯਾਤ, ਤਾਜ, ਸਵਰਨਾ, ਸਰੋਵਰ ਪ੍ਰੀਮੀਅਰ ਤੇ ਸਾਰੇ ਜ਼ਬਰਦਸਤ ਬ੍ਰਾਂਡਸ ਵਿੱਚ ਸਾਡੇ ਬੱਚੇ ਗਏ ਨੇ। ਉਹਨਾਂ ਨੂੰ ਫੈਲਿਸਿਟੇਟ ਕਰਨ ਲਈ ਅੱਜ ਪ੍ਰੋਗਰਾਮ ਹੋ ਰਿਹਾ ਹੈਗਾ ਤੇ ਸਾਡੇ ਬੜੇ ਪਤਵੰਤੇ ਸੱਜਣ ਅੱਜ ਪਹੁੰਚੇ ਨੇ। ਤੋ ਡਾਕਟਰ ਨਿੱਜਰ ਨੇ ਜੀ, ਸ਼੍ਰੀ ਕੇ ਐਸ ਕੋਹਲੀ ਜੀ, ਸ਼੍ਰੀ ਆਰ ਐਸ ਕੋਹਲੀ ਜੀ, ਫਰੈਂਕਫਿਨ ਗਰੁੱਪ ਤੋਂ ਮਰਵਾਹਾ ਜੀ ਨੇ ਜੀ, ਅਰਵਿੰਦਰ ਭੱਟੀ ਜੀ ਨੇ ਤੇ ਦਾਰਾ ਰਾਇਲ ਤੋਂ ਵੀਰ ਜੀ ਨੇ ਜੀ। ਤੋ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਅ, ਗੁਰੂ ਸਾਹਿਬ ਨੇ ਬੜੀ ਰਹਿਮਤ ਕੀਤੀ ਹੈ ਤੇ ਬਾਕੀ ਮਹਾਰਾਜ ਅੰਗ ਸੰਗ ਸਹਾਈ ਰਹਿਣ ਸਾਰਿਆਂ ਦੇ।
ਫਰੈਂਕਫਿਨ ਇੱਕ ਬਹੁਤ ਵੱਡਾ ਨਾਂ ਹੈ। ਬੱਤੀ ਸਾਲ ਹੋ ਗਏ ਉਹਨਾਂ ਨੂੰ ਸੇਵਾ ਕਰਦੇ ਆ ਤੇ ਸਾਡੇ ਅੰਮ੍ਰਿਤਸਰ 'ਚ ਇਹ ਜਸਪ੍ਰੀਤ ਜੀ ਲੈ ਕੇ ਆਏ ਆ ਫਰੈਂਕਫਿਨ। ਪਿਛਲੇ ਤਿੰਨ ਸਾਲ ਤੋਂ ਇਹ ਹਰ ਸਾਲ ਵਧੀਆ ਪ੍ਰੋਗਰਾਮ ਕਰਦੇ ਆ ਤੇ ਐਤਕੀ ਜਿਸ ਤਰ੍ਹਾਂ ਤੁਹਾਨੂੰ ਜਸਪ੍ਰੀਤ ਨੇ ਦੱਸਿਆ ਕਿ ਬਹੁਤ ਸਾਰੇ ਬੱਚੇ ਇਹਨਾਂ ਦੇ ਵੱਡੀਆਂ ਵੱਡੀਆਂ ਕੰਪਨੀਆਂ 'ਚ, ਵੱਡੇ ਵੱਡੇ ਬ੍ਰਾਂਡਸ 'ਚ ਜਾ ਕੇ ਸਿਲੈਕਟ ਹੋਏ ਆ। ਸੋ ਮੈਂ ਅੰਮ੍ਰਿਤਸਰ ਦੇ ਆਲੇ ਦੁਆਲੇ ਜਿੰਨੇ ਵੀ ਸਾਡੇ ਦੋਸਤ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਬੱਚਿਆਂ ਨੂੰ ਬਾਹਰ ਨਾ ਭੇਜੋ, ਬੱਚਿਆਂ ਨੂੰ ਇੱਥੇ ਹੀ ਕੰਮ ਦਿਵਾਉਣ ਵਾਸਤੇ ਫਰੈਂਕਫਿਨ ਭੇਜੋ ਤਾਂ ਕਿ ਉਹ ਆਪਣਾ ਵਧੀਆ ਭਵਿੱਖ ਬਣਾ ਸਕਣ।
ਸਾਡੇ ਲਈ ਅੱਜ ਬੜੇ ਮਾਣ ਦੀ ਗੱਲ ਹੈ। ਮੈਂ ਆਪਣੇ ਟ੍ਰੇਡ ਤੇ ਇੰਡਸਟਰੀ ਵੱਲੋਂ ਔਰ World Sikh Chamber of Commerce ਵੱਲੋਂ ਅੱਜ ਅਮਰਜੀਤ ਜੀ, ਉਹਨਾਂ ਦੀ ਸਾਰੀ ਟੀਮ ਨੇ, ਉਹਨਾਂ ਦੇ ਬੇਟਿਆਂ ਨੇ ਜਿਹੜਾ ਫਰੈਂਕਫਿਨ ਜਿਹੜਾ ਸ਼ੁਰੂ ਕੀਤਾ ਸੀਗਾ ਔਰ ਬਹੁਤ ਬੁਲੰਦੀਆਂ ਨੂੰ ਛੂਹ ਰਿਹਾ। ਔਰ ਉਹਦੇ ਵਿੱਚ ਬੱਚਿਆਂ ਨੂੰ ਜਿਹੜੀ ਇਹ ਇਹ ਅੰਮ੍ਰਿਤਸਰ ਦੇ ਵਿੱਚ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਹੈ ਔਰ ਵੱਡੇ ਵੱਡੀ ਏਅਰਲਾਈਨ ਦੇ ਵਿੱਚ, ਬੜੀ ਵੱਡੀਆਂ ਕੰਪਨੀਆਂ ਦੇ ਵਿੱਚ ਜਿਹੜਾ ਇਹ ਬੱਚੇ ਜਾਂਦੇ ਨੇ। ਤੋ ਜਿੱਦਾਂ ਭੱਟੀ ਸਾਹਿਬ ਨੇ ਕਿਹਾ ਕਿ ਬੱਚਿਆਂ ਨੂੰ ਇੱਥੇ ਹੀ ਸਾਨੂੰ ਰੁਜ਼ਗਾਰ ਜਿਹੜਾ ਦੇਣਾ ਚਾਹੀਦਾ, ਤੋ ਮੈਂ ਇਹਨਾਂ ਨੂੰ ਇੱਕ ਵਾਰੀ ਫੇਰ World Sikh Chamber of Commerce ਵੱਲੋਂ ਔਰ ਟ੍ਰੇਡ ਐਂਡ ਇੰਡਸਟਰੀ ਵੱਲੋਂ ਮੁਬਾਰਕਬਾਦ ਦਿੰਦਾ ਕਿ ਪ੍ਰਮਾਤਮਾ ਇਹਨਾਂ ਨੂੰ ਗੁਰੂ ਰਾਮਦਾਸ ਚੜ੍ਹਦੀ ਕਲਾ ਬਖਸ਼ੇ।
ਸਾਡੇ ਵੱਲੋਂ ਅੱਜ ਜਸਪ੍ਰੀਤ ਭਾਜੀ ਨੂੰ ਬਹੁਤ ਬਹੁਤ ਵਧਾਈ ਹੈ।
ਕਿ ਇਹਨਾਂ ਨੇ ਬਹੁਤ ਵਧੀਆ ਫਰੈਂਕਫਿਨ ਦਾ ਪ੍ਰੋਗਰਾਮ ਰੱਖਿਆ ਹੈ ਤੇ ਇਹ ਬਹੁਤ ਇਹਨਾਂ ਨੇ ਰਾਈਜ਼ ਕੀਤਾ ਫਰੈਂਕਫਿਨ ਇਹ ਸਾਰੀ ਸਾਡੀ ਹੋਟਲ ਇੰਡਸਟਰੀ ਨੂੰ ਬਹੁਤ ਵਧੀਆ ਕਰ ਰਹੇ ਨੇ, ਫਿਰ ਸਾਰੀ ਏਅਰਲਾਈਨਸ ਨੂੰ ਬਹੁਤ ਵਧੀਆ ਦੇ ਰਹੇ ਨੇ। ਤੇ ਅਸੀਂ ਤਾਂ ਇਹ ਮਹਾਰਾਜ ਬਾਬਾ ਦੀਪ ਸਿੰਘ ਜੀ ਅਰਦਾਸ ਕਰਾਂਗੇ, ਸਾਡੇ ਜਸਪ੍ਰੀਤ ਭਾਈ ਦੇ ਸਮੂਹ ਪਰਿਵਾਰ ਦੀ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਰਹੇ। Thank you.
Uh, Daniel sir, Maan sir from
धनसम्पदा शुभं कुरु त्वं कल्याणसम्पदा शुभं कुरु त्वं कल्याणम् आरोग्यं धनसम्पदा। दीपज्योतिर्नमोऽस्तु ते, दीपज्योतिर्नमोऽस्तु ते, शुभं कुरु त्वं।
ਫਾਸਟਵੇ ਚੈਨਲ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸ੍ਰੀ ਗੁਰੂ ਤੇਗ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਮਜੀਠਾ ਰੋਡ ਬਾਈਪਾਸ ਵਿਖੇ ਅੱਜ ਫਰੈਂਕਫਿਨ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਇੱਥੇ ਬੱਚਿਆਂ ਨੂੰ ਉਹਨਾਂ ਦੇ ਭਵਿੱਖ ਵਾਸਤੇ, ਉਹਨਾਂ ਨੂੰ ਉੱਚੀਆਂ ਬੁਲੰਦੀਆਂ ਤੇ ਲਿਜਾਣ ਵਾਸਤੇ ਕਈ ਅਨੇਕਾਂ ਕੋਰਸ ਹਨ, ਜਿਵੇਂ ਕਿ ਉਹ ਏਅਰ ਹੋਸਟਸ ਤੇ ਹੋਰ ਵੀ ਹਨ। ਉਹਨਾਂ ਵਾਸਤੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਭਵਿੱਖ ਵਿੱਚ ਉਹਨਾਂ ਨੂੰ ਅੱਗੇ ਵਧਣ ਵਾਸਤੇ ਮੌਕਾ ਦਿੱਤਾ ਜਾਂਦਾ ਹੈ। ਜਿਸ ਕਰਕੇ ਇੱਥੇ ਇੱਥੋਂ ਦੇ ਪ੍ਰਬੰਧਕਾਂ ਨੇ ਕਿਹਾ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਤੇ ਉਹ ਆਪਣੇ ਦੇਸ਼ ਦੇ ਵਿੱਚ ਹੀ ਅਜਿਹੇ ਇਹੋ ਜਿਹੇ ਕੋਰਸ ਹਨ ਜਿਨ੍ਹਾਂ ਨੂੰ ਕਰਕੇ ਉਹ ਆਪਣੇ ਤਰੱਕੀਆਂ ਤੇ ਬੁਲੰਦੀਆਂ ਨੂੰ ਛੂਹ ਸਕਦੇ ਹਨ, ਤੇ ਇਸ ਕਰਕੇ ਬੱਚੇ ਜ਼ਿਆਦਾ ਇਸੇ ਕੰਮ ਇਹਨਾਂ ਕੰਮਾਂ ਵੱਲ ਤਰਜੀਹ ਦੇਣ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।